ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਮੇਰੇ ਚੈਨਲ ਵਿੱਚ ਬਹੁਤ-ਬਹੁਤ ਸਵਾਗਤ ਆ। ਤਾਂ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਲੇਖ ਗਰਮੀਆਂ ਦੀਆਂ ਛੁੱਟੀਆਂ। ਤੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਲਾਈਨ, ਗਰਮੀ ਦੀਆਂ ਛੁੱਟੀਆਂ ਸਾਰੇ ਵਿਦਿਆਰਥੀਆਂ ਲਈ ਖੁਸ਼ੀਆਂ ਲੈ ਕੇ ਆਉਂਦੀਆਂ ਹਨ। ਗਰਮੀ ਦੀਆਂ ਛੁੱਟੀਆਂ ਸਾਰੇ ਵਿਦਿਆਰਥੀਆਂ ਲਈ ਖੁਸ਼ੀਆਂ ਲੈ ਕੇ ਆਉਂਦੀਆਂ ਹਨ। ਅਗਲੀ ਲਾਈਨ ਦੂਸਰੀ, ਇਹ ਛੁੱਟੀਆਂ ਜੂਨ ਮਹੀਨੇ ਵਿੱਚ ਸ਼ੁਰੂ ਹੋ ਜਾਂਦੀਆਂ ਹਨ। ਇਹ ਛੁੱਟੀਆਂ ਜੂਨ ਮਹੀਨੇ ਵਿੱਚ ਸ਼ੁਰੂ ਹੋ ਜਾਂਦੀਆਂ ਹਨ। ਅਗਲੀ ਲਾਈਨ ਤੀਸਰੀ, ਇਹਨਾਂ ਛੁੱਟੀਆਂ ਵਿੱਚ ਵਿਦਿਆਰਥੀ ਆਪਣਾ ਮਨਪਸੰਦ ਕੰਮ ਕਰਦੇ ਹਨ। ਇਹਨਾਂ ਛੁੱਟੀਆਂ ਵਿੱਚ ਵਿਦਿਆਰਥੀ ਆਪਣਾ ਮਨਪਸੰਦ ਕੰਮ ਕਰਦੇ ਹਨ। ਅਗਲੀ ਲਾਈਨ ਚੌਥੀ, ਲੋਕ ਹਿੱਲ ਸਟੇਸ਼ਨਾਂ, ਆਪਣੇ ਪਿੰਡ ਜਾਂ ਰਿਸ਼ਤੇਦਾਰਾਂ ਕੋਲ ਜਾਂਦੇ ਹਨ। ਲੋਕ ਹਿੱਲ ਸਟੇਸ਼ਨਾਂ, ਆਪਣੇ ਪਿੰਡ ਜਾਂ ਰਿਸ਼ਤੇਦਾਰਾਂ ਕੋਲ ਜਾਂਦੇ ਹਨ। ਅਗਲੀ ਲਾਈਨ ਪੰਜਵੀਂ, ਇਹ ਸਮਾਂ ਮਨ ਨੂੰ ਤਾਜ਼ਗੀ ਦੇਣ ਅਤੇ ਆਰਾਮ ਕਰਨ ਲਈ ਵਧੀਆ ਹੈ। ਇਹ ਸਮਾਂ ਮਨ ਨੂੰ ਤਾਜ਼ਗੀ ਦੇਣ ਅਤੇ ਆਰਾਮ ਕਰਨ ਲਈ ਵਧੀਆ ਹੈ। ਅਗਲੀ ਲਾਈਨ ਛੇਵੀਂ, ਛੁੱਟੀਆਂ ਦੌਰਾਨ ਹੋਮਵਰਕ ਵੀ ਦਿੱਤਾ ਜਾਂਦਾ ਹੈ। ਛੁੱਟੀਆਂ ਦੌਰਾਨ ਹੋਮਵਰਕ ਵੀ ਦਿੱਤਾ ਜਾਂਦਾ ਹੈ। ਅਗਲੀ ਲਾਈਨ ਸੱਤਵੀਂ, ਬਹੁਤ ਸਾਰੇ ਬੱਚੇ ਵੱਖ-ਵੱਖ ਪ੍ਰਕਾਰ ਦੇ ਕੋਰਸ ਕਰਦੇ ਹਨ। ਬਹੁਤ ਸਾਰੇ ਬੱਚੇ ਵੱਖ-ਵੱਖ ਪ੍ਰਕਾਰ ਦੇ ਕੋਰਸ ਕਰਦੇ ਹਨ। ਅਗਲੀ ਲਾਈਨ ਅੱਠਵੀਂ, ਕਈ ਵਿਦਿਆਰਥੀ ਪੜ੍ਹਾਈ ਦੀ ਦੁਹਰਾਈ ਵੀ ਕਰਦੇ ਹਨ। ਕਈ ਵਿਦਿਆਰਥੀ ਪੜ੍ਹਾਈ ਦੀ ਦੁਹਰਾਈ ਵੀ ਕਰਦੇ ਹਨ। ਅਗਲੀ ਲਾਈਨ ਨੌਵੀਂ, ਬੱਚੇ ਆਪਣੇ ਦੋਸਤਾਂ ਨਾਲ ਖੇਡਾਂ ਖੇਡਦੇ ਹਨ। ਬੱਚੇ ਆਪਣੇ ਦੋਸਤਾਂ ਨਾਲ ਖੇਡਾਂ ਖੇਡਦੇ ਹਨ। ਅਗਲੀ ਤੇ ਆਖਰੀ ਲਾਈਨ ਦਸਵੀਂ, ਇਹ ਛੁੱਟੀਆਂ ਬੱਚਿਆਂ ਲਈ ਆਤਮ ਵਿਕਾਸ ਦਾ ਸੁਨਹਿਰੀ ਮੌਕਾ ਹਾਂ ਮੌਕਾ ਹੁੰਦੀਆਂ ਹਨ। ਇਹ ਛੁੱਟੀਆਂ ਬੱਚਿਆਂ ਲਈ ਆਤਮ ਵਿਕਾਸ ਦਾ ਸੁਨਹਿਰੀ ਮੌਕਾ ਹੁੰਦੀਆਂ ਹਨ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ ਕਰਿਓ। ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ।